ਕਿ ਐਪਲ ਨੇ ਭਾਰਤੀ ਮੂਲ ਦੇ ਤਕਰੀਬਨ 185 ਦੇ ਕਰੀਬ ਜਿਹੜੇ ਉਹਨਾਂ ਦੇ EMPLOYEE ਸੀ, ਉਹਨਾਂ ਨੂੰ ਕੱਢਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕਾਰਨ ਕੀ ਹੈ ਇਹਨਾਂ ਨੂੰ ਕੱਢਣ ਦਾ? ਕੱਲਾ ਭਾਰਤੀ ਮੂਲ ਵਾਲਿਆਂ ਨੂੰ ਕਿਉਂ ਕੱਢਿਆ ਗਿਆ?
185 ਭਾਰਤੀ ਮੂਲ ਦੇ ਐਪਲ ਨੇ ਮੁਲਾਜ਼ਮ ਆ ਜਿਹੜੇ, ਉਹ ਨੌਕਰੀ ਤੋਂ ਕੱਢ ਦਿੱਤੇ ਆ।
ਹੂੰ
ਕਰਪਸ਼ਨ ਕਰੀ ਆ ਉਹਨਾਂ ਨੇ। ਕਰਪਸ਼ਨ ਇਹ ਕਰੀ ਹੈਗੀ ਆ, ਅਮਰੀਕਾ ਵਿੱਚ ਇੱਕ ਕਾਨੂੰਨ ਹੈਗਾ ਵੀ ਜੇ ਤੁਸੀਂ ਕਿਸੇ non profit organisation means charity ਨੂੰ ਕੋਈ ਦਾਨ ਦਿੰਦੇ ਹੋ, $500 ਦਾ ਦਿੱਤਾ, $1000 ਦਾ ਦਿੱਤਾ, 10,000 ਦਾ ਦਿੱਤਾ, ਉਨਾ ਹੀ ਪੈਸਾ ਜਿਹੜੀ ਕੰਪਨੀ ਵਿੱਚ ਤੁਸੀਂ ਕੰਮ ਕਰ ਰਹੇ ਹੋ ਉਹ ਵੀ ਚੈਰਿਟੀ ਨੂੰ ਦਿੰਦੀ ਹੈਗੀ ਆ।
ਹੂੰ
ਜਿਹੜੀਆਂ ਚੈਰਿਟੀਆਂ ਸੀਗੀਆਂ ਉਹ ਸਾਰੀਆਂ ਇੰਡੀਅਨ ਚੈਰਿਟੀਆਂ ਸੀ, ਉਹਨਾਂ ਨੂੰ 1000, 500, 2000, $10,000 ਦੇ ਦਿੱਤਾ। ਉਨਾ ਹੀ ਐਪਲ ਨੇ ਵੀ ਉਹ ਚੈਰਿਟੀ ਨੂੰ ਪੈਸੇ ਦੇ ਦਿੱਤੇ। ਮੁੜ ਕੇ ਕੀ ਕਰਿਆ, ਜਿਹੜੇ ਐਪਲ ਦੇ ਮੁਲਾਜ਼ਮ ਸੀ ਉਹਨਾਂ ਨੇ ਚੈਰਿਟੀ ਨੂੰ ਕਹਿ ਕੇ ਆਪਣੇ ਪੈਸੇ ਵਾਪਸ ਕਢਾ ਲਏ ਵੀ ਤੁਸੀਂ ਐਪਲ ਵਾਲੇ ਵਰਤ ਲਓ, ਹਨਾ, ਵੀ ਉੱਥੇ ਧੋਖਾ ਕਰ ਲਿਆ।
ਹੂੰ ਹੂੰ
ਐਪਲ ਦੀ ਕੰਪਨੀ ਨੂੰ ਧੋਖਾ ਦਿੱਤਾ ਵੀ ਅਸੀਂ ਐਕਚੁਅਲੀ ਦਾਨ ਦਿੱਤਾ, ਦਾਨ ਦੇ ਕੇ ਵਾਪਸ ਲੈ ਲਿਆ ਵੀ ਕਿਉਂਕਿ ਤੁਸੀਂ ਮੈਚ ਕਰੀ ਹੋਈ ਮਨੀ ਲੈ ਲਓ, ਸਾਡੇ ਵਾਲੀ ਸਾਨੂੰ ਵਾਪਸ ਦੇ ਦਿਓ।
ਜੀ ਜੀ ਹੂੰ
ਉਹ ਉਹਨਾਂ ਦੇ ਇਕੋਸਿਸਟਮ ਚੋਂ ਪਤਾ ਲੱਗ ਜਾਂਦਾ ਉਹਨਾਂ ਨੂੰ।
ਹੂੰ
ਸੋ ਪਤਾ ਲੱਗ ਗਿਆ ਤੇ ਉਹ ਸਾਰੇ ਆ ਜਿਹੜੇ ਕੱਢ ਦਿੱਤੇ। ਜਿਹੜਾ ਟਵਿੱਟਰ ਦਾ ਐਕਸ ਹੈਗਾ ਉਹਦੇ ਤੇ ਇੱਕ ਬਹਿਸ ਚੱਲ ਰਹੀ ਹੈਗੀ ਆ।
ਹੂੰ ਜੀ
ਜਿਹੜੇ ਡੋਨਲਡ ਟਰੰਪ ਦੇ ਜਿਹੜੇ ਪੱਕੇ ਹਮਾਇਤੀ ਆ, ਜਿਹੜੇ ਚਾਹੁੰਦੇ ਆ ਵੀ ਅਮਰੀਕਾ ਫਸਟ ਆ, ਉਹਨਾਂ ਵਿੱਚ ਤੇ ਭਾਰਤ ਦੇ ਲੋਕਾਂ ਵਿੱਚ ਇੱਕ ਬਹੁਤ ਬਲਾਸਟਿੰਗ ਡਿਬੇਟ ਚੱਲ ਰਹੀ ਹੈਗੀ ਆ।
ਹੂੰ ਬਹਿਸ ਚੱਲ ਰਹੀ ਜੀ। ਹੂੰ ਹੂੰ
ਜਿਹੜੇ ਡੋਨਲਡ ਟਰੰਪ ਦੇ ਹਮਾਇਤੀ ਆ ਉਹ ਕਹਿ ਰਹੇ ਆ ਵੀ ਜਿਹੜੇ ਆਹ ਵਰਕ ਪਰਮਿਟ ਆ ਇਹ ਬੰਦ ਹੋਣੇ ਚਾਹੀਦੇ ਆ, ਅਮਰੀਕਾ ਵਿੱਚ ਅਮਰੀਕਨਾਂ ਨੂੰ ਹੀ ਨੌਕਰੀ ਮਿਲਣੀ ਚਾਹੀਦੀ ਹੈਗੀ ਆ।
ਨੌਕਰੀ ਦੇਣੀ ਚਾਹੀਦੀ ਹੈ। ਹੂੰ
ਪਰ ਜਿੰਨੇ ਹੁਣ ਜਿਹੜੇ ਟੈਕ ਕੰਪਨੀਆਂ ਵਿੱਚ ਬੈਠੇ ਆ ਉਹ ਸਾਰੇ ਭਾਰਤ ਦੇ ਬੰਦੇ ਬੈਠੇ ਆ, ਉਹ ਗੋਰਿਆਂ ਨਾਲ ਲੜ ਰਹੇ ਆ ਵੀ ਤੁਹਾਨੂੰ ਤਾਂ ਕੱਖ ਨਹੀਂ ਆਉਂਦਾ, ਅਸੀਂ ਇੰਟੈਲੀਜੈਂਟ ਆ, ਭਾਰਤ ਦੇ ਬੰਦੇ ਅਸੀਂ ਇੰਟੈਲੀਜੈਂਟ ਆ, ਅਸੀਂ ਤੁਹਾਡੇ ਮੁਲਕ ਨੂੰ ਚਲਾ ਰਹੇ ਹੈਗੇ ਆ।
ਹੂੰ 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 ਹੂੰ
ਹੁਣ ਗੋਰੇ ਉਹਨਾਂ ਨੂੰ ਕਾਊਂਟਰ ਕਰ ਰਹੇ ਆ ਵੀ ਜੇ ਤੁਸੀਂ ਇੰਨੇ ਇੰਟੈਲੀਜੈਂਟ ਸੀ, ਤੁਸੀਂ ਭਾਰਤ ਨੂੰ ਅਮਰੀਕਾ ਕਿਉਂ ਨਹੀਂ ਬਣਾ ਲਿਆ, ਉਹਨਾਂ ਵੀ ਤੁਸੀਂ ਇੱਥੇ ਕੀ ਕਰਨ ਆਏ ਹੋਏ ਹੋ?
ਵੀ ਤੁਸੀਂ ਇੱਥੇ ਕੀ ਕਰਨ ਆਉਂਦੇ ਆ?
ਹੁਣ ਉਹਨਾਂ ਦਾ ਇਹ ਕਹਿਣਾ ਹੈਗਾ ਵੀ ਜੇ ਭਾਰਤ ਦੇ ਜਿਹੜੇ ਟੈਕਨੀਸ਼ੀਅਨਸ ਆ, ਜਿਹੜੇ ਬਹੁਤ ਵੱਡੀਆਂ ਯੂਨੀਵਰਸਿਟੀਆਂ 'ਚ ਪੜ੍ਹ ਕੇ ਆਏ ਆ, ਜੇ ਉਹ ਇੰਨੇ ਹੀ ਪੜ੍ਹੇ ਲਿਖੇ ਨੇ, ਫਿਰ ਮਾਈਕਰੋਸਾਫਟ ਦੇ ਬਰਾਬਰ ਦਾ ਕੋਈ ਬ੍ਰਾਂਡ ਸਿਰਜ ਲੈਣ, ਹਨਾ।
ਬ੍ਰੈਂਡ ਸਿਰਜ ਲੈਣ। ਹੂੰ
ਉਹ ਕਹਿੰਦੇ ਵੀ ਜਿਹੜੀਆਂ ਇਨਵੈਂਸ਼ਨ ਆ ਉਹ ਗੋਰਿਆਂ ਨੇ ਹੀ ਕਰੀਆਂ, ਤੁਸੀਂ ਤਾਂ ਮਜ਼ਦੂਰ ਆ ਉਹਨਾਂ ਦੀ ਰਾਖੀ ਕਰਨ ਵਾਲੇ।
ਹੂੰ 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 ਮਤਲਬ ਇਸ ਵੱਡੇ ਪੱਧਰ ਤੇ ਜਿਹੜੀ ਬਹਿਸ ਜਿਹੜੀ ਚੱਲ ਰਹੀ ਹੈ।
ਇਹ ਬਹੁਤ ਬਲਾਸਟਿੰਗ, ਹਾਂ, ਜਿਹੜੀ ਬਹਿਸ ਆ ਉਹ ਚੱਲ ਰਹੀ ਹੈਗੀ।
ਇੰਟਰਨੈਸ਼ਨਲ ਖਬਰਾਂ ਦੇ ਵੱਲ ਰੁਖ ਕਰ ਲੈਂਦੇ ਆ। ਪਾਕਿਸਤਾਨ ਦੇ ਵਿੱਚ ਕਾਫੀ ਸਾਰੇ ਹਿੰਦੂ ਮੰਦਰਾਂ ਦੇ ਉੱਤੇ ਜਿਹੜੇ ਨੇ ਹਮਲਿਆਂ ਦੀ ਜਿਹੜੀ ਖਬਰ ਹੈ ਉਹ ਆ ਰਹੀ ਹੈਗੀ, ਔਰ ਦੂਜੇ ਬੰਨੇ ਬੱਚਿਆਂ ਦੇ ਨਾਲ ਵੀ ਜਿਹੜਾ ਹੈ ਬੇਪਤੀ ਦੀ ਗੱਲ ਵੀ ਸਾਹਮਣੇ ਆ ਰਹੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਘੱਟ ਗਿਣਤੀਆਂ ਫਿਰ ਆਪਾਂ ਕਹਿ ਲਈਏ ਕਿ ਕਿਤੇ ਵੀ ਸੁਰੱਖਿਅਤ ਨਹੀਂ ਹੈਗੀਆਂ।
ਹਾਂ ਬਿਲਕੁਲ ਬਿਲਕੁਲ, ਕਿਤੇ ਵਿੱਚ ਚਾਹੇ ਆਪਾਂ ਹੁਣ ਬੰਗਲਾਦੇਸ਼ ਦਾ ਵੀ ਦੇਖ ਲਈਏ, ਹਾਲਾਂਕਿ ਬੰਗਲਾਦੇਸ਼ ਦੇ ਆ ਜਿਹੜਾ ਵੀ ਉੱਥੇ ਇਹ ਗੱਲ ਡਿਨਾਈ ਨਹੀਂ ਕਰ ਸਕਦਾ ਵੀ ਉੱਥੇ ਹਿੰਦੂਆਂ ਨਾਲ ਹੋ ਰਿਹਾ, ਕਿਉਂਕਿ ਜਿਹੜੀ ਬਹੁ ਗਿਣਤੀ ਆ, ਜਿੱਥੇ ਵੀ ਬਹੁ ਗਿਣਤੀ ਇੱਕ ਤਰ੍ਹਾਂ ਨਾਲ ਹਾਂ ਵਹਿਸ਼ੀ ਹੋ ਰਹੀ ਆ, ਚਾਹੇ ਉਹ ਭਾਰਤ ਵਿੱਚ ਹਿੰਦੂ ਬਹੁ ਗਿਣਤੀ ਵਹਿਸ਼ੀ ਹੋ ਰਹੀ ਆ, ਬੰਗਲਾਦੇਸ਼ ਵਿੱਚ ਇਸਲਾਮਿਕ ਵਿੱਚ ਜਿਹੜੀ ਸੋ ਜਿੱਥੇ ਵੀ ਘੱਟ ਗਿਣਤੀਆਂ ਵਰਤੀਆਂ ਨੇ, ਸੋ ਬੰਗਲਾਦੇਸ਼ ਵਿੱਚ ਵੀ ਹਿੰਦੂਆਂ ਨਾਲ ਵਿਤਕਰਾ ਹੋ ਰਿਹਾ, ਉਹਨਾਂ ਦੇ ਮੰਦਰਾਂ ਤੇ ਅਟੈਕ ਹੋ ਰਹੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਉਹਨਾਂ ਦੀਆਂ ਬੱਚਿਆਂ ਦੀ ਵੀ ਬੇਪਤੀ ਹੋ ਰਹੀ ਹੈ।
ਜੀ। ਹੂੰ ਬਿਲਕੁਲ, ਵਹਿਸ਼ੀ ਹੋ ਕੇ ਚੱਲਦੀ ਹੈ। ਹੂੰ ਹੂੰ ਹੂੰ
ਇਸੇ ਤਰ੍ਹਾਂ ਪਾਕਿਸਤਾਨ 'ਚ ਹੋ ਰਿਹਾ।
ਹੂੰ
ਸੋ ਪਾਕਿਸਤਾਨ 'ਚ ਪਿਛਲੇ ਹਫ਼ਤੇ ਦੀ ਇਹ ਖਬਰ ਸੀਗੀ ਵੀ ਸਿੰਧ ਔਰ ਬਲੋਚਿਸਤਾਨ ਵਾਲੇ ਪ੍ਰਾਂਤ ਵਿੱਚ ਲਗਭਗ 50 ਮੰਦਰਾਂ ਤੇ ਹਮਲੇ ਹੋਏ ਨੇ, ਬਹੁਤ ਸਾਰੀਆਂ ਬੱਚੀਆਂ ਨੂੰ ਤੰਗ ਕੀਤਾ ਜਾ ਰਿਹਾ, ਉਹਨਾਂ ਦੀ ਬੇਪਤੀ ਦੀਆਂ ਵੀ ਖਬਰਾਂ ਨੇ।
ਹੂੰ ਹੂੰ
ਇਸ ਹਫ਼ਤੇ ਖਬਰ ਆ ਵੀ ਕੱਲ੍ਹ ਜਾਂ ਪਰਸੋਂ ਦੋ ਨੌਜਵਾਨਾਂ ਨੇ ਜਿਹੜਾ ਹੈਗਾ ਤੰਗ ਕੀਤੇ ਜਾਣ ਕਾ ਹਿੰਦੂ ਨੌਜਵਾਨਾਂ ਨੇ ਖੁਦਕੁਸ਼ੀ ਕਰ ਲਈ ਹੈਗੀ ਹੈ। ਸੋ ਘੱਟ ਗਿਣਤੀਆਂ ਦਾ ਜਿਹੜਾ ਕਿਸੇ ਵੀ ਮੁਲਕ ਵਿੱਚ ਹੋਣ, ਖਾਸ ਕਰਕੇ ਥਰਡ ਵਰਲਡ ਮੁਲਕਾਂ 'ਚ ਜਿੱਥੇ ਫਾਸ਼ੀ ਕਿਸਮ ਦੀ ਰਾਜਨੀਤੀ ਚਲਾਈ ਜਾ ਰਹੀ ਹੈ, ਉੱਥੇ ਦਰਦ ਸਹਿਣਾ ਪੈ ਰਿਹਾ।
ਹੂੰ ਹੂੰ ਜੀ ਹੂੰ ਹੂੰ
ਸੋ ਅਸੀਂ ਦੁੱਖ ਮਹਿਸੂਸ ਕਰਦੇ ਹੈਗੇ ਆ, ਚਾਹੇ ਉਹ ਬੰਗਲਾਦੇਸ਼ ਵਿੱਚ ਹਿੰਦੂਆਂ ਨਾਲ ਹੋ ਰਿਹਾ। ਬੰਗਲਾਦੇਸ਼ ਦੇ ਜਿਹੜੀ ਐਥਨਿਕ ਕਲੀਨਜ਼ਿੰਗ ਆ ਨਾ, ਉਹਦੇ ਬਾਰੇ ਤਾਂ ਇੱਕ ਅੰਗਰੇਜ਼ ਨੇ ਕਿਤਾਬ ਵੀ ਲਿਖੀ ਹੈਗੀ ਆ, A Silent Ethnic Cleansing of Bangladeshi Hindus।
ਹੂੰ ਜੀ ਜੀ
ਉਹ ਬਹੁਤ ਅੱਛੀ ਕਿਤਾਬ ਹੈਗੀ ਆ, ਸਾਰਿਆਂ ਨੂੰ ਪੜ੍ਹਨ ਵਾਲੀ ਆ।
ਹੂੰ
ਉਹਦੇ ਚੋਂ ਇਹ ਪਤਾ ਲੱਗਦਾ ਵੀ ਸਰਕਾਰਾਂ ਕਿਸ ਤਰ੍ਹਾਂ ਤਬਾਹ ਕਰ ਦਿੰਦੀਆਂ ਨੇ ਕੌਮਾਂ ਨੂੰ, ਘੱਟ ਗਿਣਤੀ ਕੌਮਾਂ ਨੂੰ।
ਹੂੰ ਹੂੰ
ਉਹ ਸਿੱਖਾਂ ਲਈ ਵੀ ਇੱਕ ਸਬਕ ਹੋ ਸਕਦੀ ਹੈਗੀ। ਇਸੇ ਤਰ੍ਹਾਂ ਜਿਹੜੀ ਇੱਕ ਪਾਕਿਸਤਾਨ ਵਿੱਚ ਹਿੰਦੂ ਘੱਟ ਗਿਣਤੀ ਦਾ ਜਿਹੜਾ ਉਹਨਾਂ ਨਾਲ ਵਿਤਕਰਾ ਹੋ ਰਿਹਾ, ਉਹ ਕਾਫੀ ਖਤਰਨਾਕ ਹੈ, ਨਿਖੇਧੀਯੋਗ ਹੈ। ਔਰ ਸਾਨੂੰ ਲੱਗਦਾ ਵੀ ਸਾਡੀ ਆਵਾਜ਼ ਉਠਾਉਣ ਨਾਲ ਉੱਥੇ ਕੁਝ ਹੋਣਾ ਨਹੀਂ। ਬੇਸ਼ੱਕ ਅਸੀਂ ਆਵਾਜ਼ ਉਠਾਉਂਦੇ ਹਾਂ, ਪਰ ਜਦੋਂ ਸੰਸਥਾਵਾਂ ਤੇ ਰਾਜਨੀਤੀ ਇੰਨੀ ਵਹਿਸ਼ੀ ਹੋ ਜੇ, ਫਿਰ ਉਹ ਸਾਡੇ ਵਰਗੀਆਂ ਆਵਾਜ਼ਾਂ ਨੂੰ ਨਹੀਂ ਬਹੁਤਾ ਸੁਣਦੇ।
ਹੂੰ ਜੀ ਬਿਲਕੁਲ। ਔਰ ਉਹ ਮੇਰਾ ਖਿਆਲ ਏਰੀਆ ਵੀ ਜਿਹੜਾ ਦੂਜੇ ਬੰਨੇ ਜਿਹੜਾ ਕਾਫੀ ਪੈ ਜਾਂਦਾ ਹੈਗਾ ਬਲੋਚਿਸਤਾਨ ਵਾਲਾ ਜਿਹੜਾ।
ਹਾਂ, ਦੂਰ ਦੂਰ ਪੈਂਦਾ। ਹਾਂਜੀ,
ਬਿਲਕੁਲ ਜੀ। ਦੂਜੇ ਬੰਨੇ ਜਿਹੜਾ ਹੈਗਾ ਆਪਾਂ ਗੱਲਬਾਤ ਕਰ ਲੈਨੇ ਕਿ ਐਪਲ ਨੇ ਭਾਰਤੀ ਮੂਲ ਦੇ ਤਕਰੀਬਨ 185 ਦੇ ਕਰੀਬ ਜਿਹੜੇ ਉਹਨਾਂ ਦੇ EMPLOYEE ਸੀ ਉਹਨਾਂ ਨੂੰ ਕੱਢਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕੀ ਕਾਰਨ ਕੀ ਹੈ ਇਹਨਾਂ ਨੂੰ ਕੱਢਣ ਦਾ? ਕੱਲਾ ਭਾਰਤੀ ਮੂਲ ਵਾਲਿਆਂ ਨੂੰ ਕਿਉਂ ਕੱਢਿਆ ਗਿਆ?
ਕਿਉਂਕਿ ਸਾਡੀਆਂ ਆਦਤਾਂ ਨਹੀਂ ਬਦਲਦੀਆਂ।
ਹੂੰ ਹੂੰ
ਅਸੀਂ ਵਿਦੇਸ਼ਾਂ ਵਿੱਚ ਚਲੇ ਜਾਂਦੇ ਹਾਂ, ਪਰ ਵਿਦੇਸ਼ੀ ਜਿਹੜੀ ਕਰੈਕਟਰ ਆ ਵਿਦੇਸ਼ੀਆਂ ਵਾਲਾ, ਸਾਡੇ 'ਚ ਉਹ ਕਰੈਕਟਰ ਨਹੀਂ ਜਾਂਦਾ।
ਹੂੰ ਹੂੰ
ਅਸੀਂ ਕਰਪਟ ਮਾਨਸਿਕਤਾ ਵਿੱਚ ਪਲੇ ਹੋਏ ਹਾਂ। ਸਾਡੀਆਂ ਜੜ੍ਹਾਂ ਵਿੱਚ ਹੀ ਕਰਪਸ਼ਨ ਹੈਗੀ ਆ। ਅਸੀਂ ਜਿੱਥੇ ਵੀ ਜਾਂਦੇ ਹਾਂ, ਅਸੀਂ ਚੰਗੇ ਤੇ ਟਰਾਂਸਪੇਰੈਂਟ ਕੰਟਰੀਜ਼ ਵਿੱਚ ਜਾ ਕੇ ਆਪ ਟਰਾਂਸਪੇਰੈਂਟ ਨਹੀਂ ਹੋਣਾ ਚਾਹੁੰਦੇ, ਉਹਨਾਂ ਦੇ ਟਰਾਂਸਪੇਰੈਂਟ ਸਿਸਟਮ ਨੂੰ ਆਪਣੇ ਢੰਗ ਨਾਲ ਵਰਤਣ ਦੀ ਜਾਂ ਉਹਨਾਂ ਦੇ ਸਿਸਟਮ ਵਿੱਚ ਸੇਂਧ ਲਾ ਕੇ ਉਹਨਾਂ ਤੋਂ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਆ।
ਹੂੰ ਹੂੰ ਹੂੰ
ਸੋ 185 ਭਾਰਤੀ ਮੂਲ ਦੇ ਐਪਲ ਨੇ ਮੁਲਾਜ਼ਮ ਆ ਜਿਹੜੇ, ਉਹ ਨੌਕਰੀ ਤੋਂ ਕੱਢ ਦਿੱਤੇ ਆ।
ਹੂੰ
ਕਰਪਸ਼ਨ ਕਰੀ ਆ ਉਹਨਾਂ ਨੇ। ਕਰਪਸ਼ਨ ਇਹ ਕਰੀ ਹੈਗੀ ਆ, ਅਮਰੀਕਾ ਵਿੱਚ ਇੱਕ ਕਾਨੂੰਨ ਹੈਗਾ ਵੀ ਜੇ ਤੁਸੀਂ ਕਿਸੇ non profit organisation means charity ਨੂੰ ਕੋਈ ਦਾਨ ਦਿੰਦੇ ਹੋ, $500 ਦਾ ਦਿੱਤਾ, $1000 ਦਾ ਦਿੱਤਾ, 10,000 ਦਾ ਦਿੱਤਾ, ਉਨਾ ਹੀ ਪੈਸਾ ਜਿਹੜੀ ਕੰਪਨੀ ਵਿੱਚ ਤੁਸੀਂ ਕੰਮ ਕਰ ਰਹੇ ਹੋ ਉਹ ਵੀ ਚੈਰਿਟੀ ਨੂੰ ਦਿੰਦੀ ਹੈਗੀ ਆ।
ਹੂੰ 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 ਮਤਲਬ ਜਿਹੜਾ ਤੁਸੀਂ ਦਾਨ ਦਿੰਦੇ ਉਹਨੂੰ ਮੈਚ ਕਰਦੇ ਹੋ।
ਤੁਸੀਂ 10, ਹਾਂ, ਉਹਨੂੰ ਮੈਚ ਕਰਦੇ ਹੈਗੇ।
ਹੂੰ
ਤੁਸੀਂ $10,000 ਆਪਣੇ ਅਕਾਊਂਟ ਚੋਂ ਕਿਸੇ ਚੈਰਿਟੀ ਨੂੰ ਦਿਓ, ਆਪਣੀ ਕੰਪਨੀ ਨੂੰ ਦੱਸ ਦਿਓ ਵੀ ਮੈਂ $10,000 ਚੈਰਿਟੀ ਨੂੰ ਦਿੱਤਾ, $10,000 ਹੀ ਕੰਪਨੀ ਦੇਗੀ ਉਸ ਚੈਰਿਟੀ ਨੂੰ।
ਹੂੰ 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 ਜੀ ਜੀ ਜੀ
ਉਹ ਉਹਨਾਂ ਨੂੰ ਟੈਕਸ ਰਿਬੇਟ ਆ, ਉਹਨਾਂ ਦਾ ਕਾਨੂੰਨ ਇਸ ਤਰ੍ਹਾਂ ਦਾ ਹੈਗਾ। ਹੁਣ ਭਾਰਤ ਵਾਲੇ ਬੰਦੇ ਕਿਉਂਕਿ ਵਿੱਚ ਕਰਪਸ਼ਨ ਆ, ਉਹਨਾਂ ਨੇ ਕੀ ਕਰਿਆ, ਤੇਲਗੂ ਸੀਗੀਆਂ ਕਾਫੀ ਸਾਰੀਆਂ ਨਾ ਚੈਰਿਟੀਜ਼ ਉਹ ਬੰਦੇ ਵੀ ਤੇਲਗੂ ਨੇ ਜ਼ਿਆਦਾ ਮੇਰੇ ਖਿਆਲ ਹੈ ਨਾ, ਉਹਨਾਂ ਨੂੰ ਦਾਨ ਦੇ ਦਿੱਤਾ, ਉਹਨਾਂ ਨੂੰ ਜਿੱਦਾਂ ਸਾਰਾ ਸ਼ੋਅ ਕਰ ਦਿੱਤਾ, ਚੈੱਕ ਦੇ ਥਰੂ ਗਿਆ ਜਾਂ ਬੈਂਕ ਦੀ ਟ੍ਰਾਂਸਫਰ ਹੋਈ ਹੈ ਨਾ, ਬੈਂਕ ਦੀ ਟ੍ਰਾਂਸਫਰ ਕਰਕੇ ਦੱਸ ਦਿੱਤਾ APPLE ਕੰਪਨੀ ਨੂੰ ਵੀ ਅਸੀਂ ਇਸ ਚੈਰਿਟੀ ਨੂੰ ਦਾਨ ਦਿੱਤਾ ਹੈਗਾ, ਵੀ ਤੁਸੀਂ ਵੀ ਉਹਨਾਂ ਦਾਨ ਮੈਚ ਕਰ ਦਿਓ।
ਹੂੰ ਹੂੰ ਚੈਰਿਟੀਜ਼। ਹੂੰ ਜੀ ਜੀ। ਹੂੰ
ਸੋ ਕਿਉਂਕਿ ਉਹ ਵਿਚਾਰੇ ਇਮਾਨਦਾਰ ਨੇ, ਜਿਹੜੀਆਂ ਵੈਸਟਰਨ ਕੰਟਰੀਜ਼ ਦੀਆਂ ਕੰਪਨੀਆਂ ਐਡੇ ਵੱਡੇ ਉਹ ਬਿਜ਼ਨਸ ਉੱਦਾਂ ਹੀ ਨਹੀਂ ਖੜੇ ਹੁੰਦੇ।
ਹੂੰ ਹੂੰ
ਅਡਾਨੀ ਨੇ ਕਿਉਂ ਨਹੀਂ ਬਿਜ਼ਨਸ ਖੜਾ ਕਰ ਲਿਆ? ਕਿਉਂਕਿ ਸਾਰਾ ਕੁਝ ਕਰਪਸ਼ਨ ਦੇ ਆਧਾਰ ਤੇ ਹੈਗਾ, ਹਨਾ।
ਜੀ। ਹੂੰ
ਬਹੁਤ ਕੁਝ ਆ ਜਿਹੜਾ ਵੀ ਆ ਸਾਰਾ ਕਿੱਡੇ ਕਿੱਡੇ ਵੱਡੇ ਕੇਸ ਆ, ਹਨਾ।
ਹੂੰ ਹੂੰ
ਪਹਿਲਾਂ ਹਿੰਡਨਬਰਗ ਰਿਪੋਰਟ ਆਈ, ਹੁਣ ਆਹ ਜਿਹੜਾ ਅਮਰੀਕਾ ਵਾਲਾ ਸਿਸਟਮ ਆ।
ਹੂੰ
ਬਿਜ਼ਨਸ ਹਮੇਸ਼ਾ ਹੀ ਇਮਾਨਦਾਰੀ ਔਰ ਪਵਿੱਤਰਤਾ ਤੇ ਹੁੰਦੇ, ਉਹ ਵੈਸਟ ਦੇ ਬਿਜ਼ਨਸ ਤਾਂ ਹੀ ਚੱਲ ਰਹੇ ਨੇ ਵੀ ਇਮਾਨਦਾਰੀ ਔਰ ਪਵਿੱਤਰਤਾ ਤੇ ਖੜੇ ਆ।
ਹੂੰ ਹੂੰ
ਤੁਸੀਂ ਕਿਸੇ ਵੀ ਅੰਗਰੇਜ਼ ਦੀ ਕੰਪਨੀ ਵਿੱਚ ਕੰਮ ਕਰੋ, ਜਦੋਂ ਤੁਸੀਂ ਕੰਮ ਛੱਡਦੇ ਆ ਜਾਂ ਛੁੱਟੀਆਂ ਦੇ ਪੈਸੇ ਆ, ਕਦੇ ਇੱਕ ਇੱਕ ਪੈਨੀ ਤੁਹਾਡੇ ਅਕਾਊਂਟ 'ਚ ਆ ਜਾਂਦੀ ਆ।
ਹੂੰ ਹੂੰ
ਆਪਣੇ ਬੰਦਿਆਂ ਦੀਆਂ ਕੰਪਨੀਆਂ 'ਚ ਕੰਮ ਕਰੋ, 500-700 ਹਜ਼ਾਰ ਡਾਲਰ ਜਾਂ ਪਾਉਂਡ ਦੱਬ ਹੀ ਲੈਂਦੇ ਆ ਬੰਦੇ ਵੀ ਨਹੀਂ ਤਾਂ ਕੀ ਕਰਨਾ।
ਰੱਖ ਲੈਂਦੇ ਆ। ਹੂੰ
ਸੋ ਇਹ ਕੀ ਹੋਇਆ, ਉਹਨਾਂ ਨੇ ਜਿਹੜੀਆਂ ਚੈਰਿਟੀਆਂ ਸੀਗੀਆਂ ਉਹ ਸਾਰੀਆਂ ਇੰਡੀਅਨ ਚੈਰਿਟੀਆਂ ਸੀ, ਉਹਨਾਂ ਨੂੰ 1000, 500, 2000, 10,000 ਡਾਲਰ ਦੇ ਦਿੱਤਾ। ਉਹਨਾਂ ਹੀ ਐਪਲ ਨੇ ਵੀ ਉਹ ਚੈਰਿਟੀ ਨੂੰ ਪੈਸੇ ਦੇ ਦਿੱਤੇ। ਮੁੜ ਕੇ ਕੀ ਕਰਿਆ, ਜਿਹੜੇ ਐਪਲ ਦੇ ਮੁਲਾਜ਼ਮ ਸੀ ਉਹਨਾਂ ਨੇ ਚੈਰਿਟੀ ਨੂੰ ਕਹਿ ਕੇ ਆਪਣੇ ਪੈਸੇ ਵਾਪਸ ਕਢਾ ਲਏ ਵੀ ਤੁਸੀਂ ਐਪਲ ਵਾਲੇ ਵਰਤ ਲਓ, ਹਨਾ, ਵੀ ਉੱਥੇ ਧੋਖਾ ਕਰ ਲਿਆ, ਐਪਲ ਦੀ ਕੰਪਨੀ ਨੂੰ ਧੋਖਾ ਦਿੱਤਾ ਵੀ ਅਸੀਂ ਐਕਚੁਅਲੀ ਦਾਨ ਦਿੱਤਾ, ਦਾਨ ਦੇ ਕੇ ਵਾਪਸ ਲੈ ਲਿਆ ਵੀ ਕਿਉਂਕਿ ਤੁਸੀਂ ਮੈਚ ਕਰੀ ਹੋਈ ਮਨੀ ਲੈ ਲਓ, ਸਾਡੇ ਵਾਲੀ ਸਾਨੂੰ ਵਾਪਸ ਦੇ ਦਿਓ।
ਹੂੰ ਹੂੰ ਜੀ ਜੀ। ਹੂੰ
ਉਹ ਉਹਨਾਂ ਦੇ ਇਕੋਸਿਸਟਮ ਚੋਂ ਪਤਾ ਲੱਗ ਜਾਂਦਾ ਉਹਨਾਂ ਨੂੰ।
ਹੂੰ
ਸੋ ਪਤਾ ਲੱਗ ਗਿਆ ਤੇ ਉਹ ਸਾਰੇ ਆ ਜਿਹੜੇ ਕੱਢ ਦਿੱਤੇ। ਸੋ ਜਿਹੜੀਆਂ ਇਸੇ ਤਰ੍ਹਾਂ ਹੀ ਆ ਵੀ ਕਰਪਟ ਪ੍ਰੈਕਟਿਸਿਸ ਆ ਜਿਹੜੀਆਂ, ਹੁਣ ਇਸੇ ਸੰਦਰਭ ਚ ਤੁਸੀਂ ਦੇਖੋ ਅਮਰੀਕਾ ਵਿੱਚ ਨਾ ਐਜ਼ ਜਿਹੜਾ ਟਵਿੱਟਰ ਦਾ ਐਕਸ ਹੈਗਾ, ਉਹਦੇ ਤੇ ਇੱਕ ਬਹਿਸ ਚੱਲ ਰਹੀ ਹੈਗੀ ਆ।
ਹੂੰ ਹੂੰ ਜੀ।
ਜਿਹੜੇ ਡੋਨਲਡ ਟਰੰਪ ਦੇ ਜਿਹੜੇ ਪੱਕੇ ਹਮਾਇਤੀ ਆ, ਜਿਹੜੇ ਚਾਹੁੰਦੇ ਆ ਵੀ ਅਮਰੀਕਾ ਫਸਟ ਆ, ਉਹਨਾਂ ਵਿੱਚ ਤੇ ਭਾਰਤ ਦੇ ਲੋਕਾਂ ਵਿੱਚ ਇੱਕ ਬਹੁਤ ਬਲਾਸਟਿੰਗ ਡਿਬੇਟ ਚੱਲ ਰਹੀ ਹੈਗੀ ਆ।
ਹੂੰ ਬਹਿਸ ਚੱਲ ਰਹੀ ਜੀ। ਹੂੰ ਹੂੰ
ਜਿਹੜੇ ਡੋਨਲਡ ਟਰੰਪ ਦੇ ਹਮਾਇਤੀ ਆ ਉਹ ਕਹਿ ਰਹੇ ਆ ਵੀ ਜਿਹੜੇ ਆਹ ਵਰਕ ਪਰਮਿਟ ਆ ਇਹ ਬੰਦ ਹੋਣੇ ਚਾਹੀਦੇ ਆ, ਅਮਰੀਕਾ ਵਿੱਚ ਅਮਰੀਕਨਾਂ ਨੂੰ ਹੀ ਨੌਕਰੀ ਮਿਲਣੀ ਚਾਹੀਦੀ ਹੈਗੀ ਆ।
ਨੌਕਰੀ ਦੇਣੀ ਚਾਹੀਦੀ ਹੈ। ਹੂੰ
ਪਰ ਜਿੰਨੇ ਹੁਣ ਜਿਹੜੇ ਟੈਕ ਕੰਪਨੀਆਂ ਵਿੱਚ ਬੈਠੇ ਆ ਉਹ ਸਾਰੇ ਭਾਰਤ ਦੇ ਬੰਦੇ ਬੈਠੇ ਆ, ਉਹ ਗੋਰਿਆਂ ਨਾਲ ਲੜ ਰਹੇ ਆ ਵੀ ਤੁਹਾਨੂੰ ਤਾਂ ਕੱਖ ਨਹੀਂ ਆਉਂਦਾ, ਅਸੀਂ ਇੰਟੈਲੀਜੈਂਟ ਆ, ਭਾਰਤ ਦੇ ਬੰਦੇ ਅਸੀਂ ਇੰਟੈਲੀਜੈਂਟ ਆ, ਅਸੀਂ ਤੁਹਾਡੇ ਮੁਲਕ ਨੂੰ ਚਲਾ ਰਹੇ ਹੈਗੇ ਆ।
ਹੂੰ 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 ਹੂੰ
ਹੁਣ ਗੋਰੇ ਉਹਨਾਂ ਨੂੰ ਕਾਊਂਟਰ ਕਰ ਰਹੇ ਆ ਵੀ ਜੇ ਤੁਸੀਂ ਇੰਨੇ ਇੰਟੈਲੀਜੈਂਟ ਸੀ, ਤੁਸੀਂ ਭਾਰਤ ਨੂੰ ਅਮਰੀਕਾ ਕਿਉਂ ਨਹੀਂ ਬਣਾ ਲਿਆ, ਉਹਨਾਂ ਵੀ ਤੁਸੀਂ ਇੱਥੇ ਕੀ ਕਰਨ ਆਏ ਹੋਏ ਹੋ?
ਵੀ ਤੁਸੀਂ ਇੱਥੇ ਕੀ ਕਰਨ ਆਉਂਦੇ ਆ? ਹੂੰ
ਉਹੀ ਗੱਲ ਵੀ ਅਸੀਂ ਅਮਰੀਕਾ ਦੀਆਂ ਕੰਪਨੀਆਂ ਵਿੱਚ ਬੈਠ ਕੇ ਵੀ ਭਾਰਤ ਵਾਲੀ ਕਰਪਸ਼ਨ ਕਰ ਰਹੇ ਹਾਂ।
ਹੂੰ ਹੂੰ
ਆ ਜਿਹੜੇ 185 ਮੈਂਬਰ ਕੱਢੇ ਆ, ਜਿਹੜੀ ਕਰਪਸ਼ਨ ਸਾਡੇ ਹੱਡਾਂ ਵਿੱਚ ਹੈਗੀ ਆ।
ਜੀ ਜੀ। ਹੂੰ
ਸੋ ਜੇ ਉਹ ਭਾਰਤ ਨੂੰ ਅਮਰੀਕਾ ਬਣਾ ਸਕਦੇ, ਉਹ ਇਹ ਕਰਪਸ਼ਨ ਆ ਜਿਹੜੀ ਤੁਹਾਨੂੰ ਨਹੀਂ ਬਣਾਉਣ ਦੇ ਰਹੀ ਹੈ ਨਾ।
ਹੂੰ ਹੂੰ ਹੂੰ
ਹੁਣ ਉਹਨਾਂ ਦਾ ਇਹ ਕਹਿਣਾ ਹੈਗਾ ਵੀ ਜੇ ਭਾਰਤ ਦੇ ਜਿਹੜੇ ਟੈਕਨੀਸ਼ੀਅਨਸ ਆ, ਜਿਹੜੇ ਬਹੁਤ ਵੱਡੀਆਂ ਯੂਨੀਵਰਸਿਟੀਆਂ 'ਚ ਪੜ੍ਹ ਕੇ ਆਏ ਆ, ਜੇ ਉਹ ਇੰਨੇ ਹੀ ਪੜ੍ਹੇ ਲਿਖੇ ਨੇ, ਫਿਰ ਮਾਈਕਰੋਸਾਫਟ ਦੇ ਬਰਾਬਰ ਦਾ ਕੋਈ ਬ੍ਰਾਂਡ ਸਿਰਜ ਲੈਣ, ਹਨਾ।
ਬ੍ਰੈਂਡ ਸਿਰਜ ਲੈਣ। ਹੂੰ
ਉਹ ਕਹਿੰਦੇ ਵੀ ਜਿਹੜੀਆਂ ਇਨਵੈਂਸ਼ਨ ਆ ਉਹ ਗੋਰਿਆਂ ਨੇ ਕਰੀਆਂ, ਤੁਸੀਂ ਤਾਂ ਮਜ਼ਦੂਰ ਆ ਉਹਨਾਂ ਦੀ ਰਾਖੀ ਕਰਨ ਵਾਲੇ।
ਹੂੰ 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 ਮਤਲਬ ਇਸ ਵੱਡੇ ਪੱਧਰ ਤੇ ਜਿਹੜੀ ਬਹਿਸ ਜਿਹੜੀ ਚੱਲ ਰਹੀ ਹੈ।
ਇਹ ਬਹੁਤ ਬਲਾਸਟਿੰਗ, ਹਾਂ, ਜਿਹੜੀ ਬਹਿਸ ਆ ਉਹ ਚੱਲ ਰਹੀ ਹੈਗੀ। ਸੋ ਗੱਲ ਭਾਰਤ ਨੂੰ ਅਮਰੀਕਾ ਬਣਾਇਆ ਜਾ ਸਕਦਾ, ਪਰ ਉਨੀ ਉੱਚੀ ਇਮਾਨਦਾਰੀ ਚਾਹੀਦੀ ਹੈ, ਉਨੀ ਟਰਾਂਸਪੇਰੈਂਸੀ, ਇੱਕ ਇੱਕ ਪੈਨੀ ਜਿੱਥੇ ਅਕਾਊਂਟੇਬਲ ਹੋਵੇ ਉਹ ਚਾਹੀਦੀ ਹੈਗੀ ਆ।
ਹੂੰ ਹੂੰ ਜੀ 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 ਬਿਲਕੁਲ ਜੀ। ਸੰਯੁਕਤ ਕਿਸਾਨ ਮੋਰਚਾ ਦੇ ਜਿਹੜੇ ਲੀਡਰ ਸਾਹਿਬਾਨ ਹੈਗੇ ਨੇ, ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਖਨੌਰੀ ਬਾਰਡਰ ਤੇ ਜਾ ਕੇ ਜਗਜੀਤ ਸਿੰਘ ਡੱਲੇਵਾਲ ਜਾਂ ਜਿਹੜਾ ਆਪਾਂ ਕਹਿ ਲਈਏ ਕਿ ਗੈਰ ਰਾਜਨੀਤਿਕ ਜਿਹੜਾ ਫੋਰਮ ਹੈਗਾ ਏ, ਉਹਨਾਂ ਦੇ ਨੇਤਾਵਾਂ ਨੂੰ ਮਿਲੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਫਿਰ ਆਪਾਂ ਇੱਥੇ ਕਹਿ ਸਕਦੇ ਹਾਂ ਕਿ ਪੂਰੇ ਕਿਸਾਨ ਜਾਂ ਬਾਕੀ ਦੇ ਜਿਹੜੇ ਹੈਗੇ ਆ ਸੰਯੁਕਤ ਕਿਸਾਨ ਮੋਰਚੇ ਵਾਲੇ ਵੀ, ਉਹ ਵੀ ਇੱਧਰ ਆ ਕੇ ਇਕੱਠੇ ਹੋ ਰਹੇ ਨੇ?
ਹਾਂ, ਨਹੀਂ, ਹਲੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕੱਠੇ ਹੋ ਰਹੇ ਆ, ਕਿਉਂਕਿ ਉਹਨਾਂ ਨੂੰ ਪਿਛਲੇ ਦਿਨਾਂ ਤੋਂ ਲਾਹਨਤਾਂ ਹੀ ਇੰਨੀਆਂ ਪੈ ਰਹੀਆਂ ਸੀ, ਉਹਨਾਂ ਨੂੰ ਮਜਬੂਰੀ ਵਸ ਜਗਜੀਤ ਸਿੰਘ ਡੱਲੇਵਾਲ ਦੇ ਜਿੱਦਾਂ ਉਹ ਜਾਣਾ ਪਿਆ।
ਹੂੰ ਹੂੰ ਪ੍ਰੈਸ਼ਰ ਬਹੁਤ ਜੀ। ਹੂੰ
ਸੋ ਹਾਲੇ ਵੀ ਉਹ ਸੱਚੇ ਮਨ ਨਾਲ ਨਹੀਂ ਗਏ ਜਿੰਨਾ ਕੁ ਮੈਂ ਸਮਝਦਾ ਹਨਾ, ਕਿਉਂਕਿ ਜਿਸ ਕਿਸਮ ਦੀ ਧੜੇਬੰਦੀ ਉਹ ਪਾਲ ਕੇ ਚੱਲ ਰਹੇ ਆ, ਉਹਦੇ ਚੋਂ ਤਾਂ ਉਹਨਾਂ ਨੂੰ ਜੇ ਉਹ ਵਾਕਈ ਕਿਸਾਨਾਂ ਦੇ ਹਮਾਇਤੀ ਆ ਤਾਂ ਉਹਨਾਂ ਨੂੰ ਸਾਰੀਆਂ ਇਹ ਛੱਡ ਕੇ ਵੀ ਉਹ ਨਾ ਕਿਤੇ ਉਹਦੀ ਨਾ ਲੀਡਰਸ਼ਿਪ ਚਮਕ ਜੇ, ਉਹ ਕਿਤੇ ਵੱਡਾ ਲੀਡਰ ਨਾ ਬਣ ਜੇ, ਇਹ ਸਾਰੀਆਂ ਛੋਟੀ ਛੋਟੀਆਂ ਗੱਲਾਂ ਛੱਡ ਕੇ ਉਹਨਾਂ ਨੂੰ ਕਿਸਾਨਾਂ ਦੇ ਹਿੱਤਾਂ ਵਿੱਚ ਪਹਿਲੇ ਦਿਨ ਤੋਂ ਏਕਤਾ ਵਿੱਚ ਆਉਣਾ ਚਾਹੀਦਾ, ਚਾਹੇ ਮੋਰਚਾ ਕਿਸੇ ਨੇ ਵੀ ਲਾਇਆ, ਮੋਰਚਾ ਕਿਸਾਨਾਂ ਦਾ।
ਹੂੰ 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 ਜੀ ਜੀ
ਜੇ ਤੁਸੀਂ ਕਿਸਾਨ ਲੀਡਰ ਹੋ ਤਾਂ ਤੁਹਾਨੂੰ ਉੱਥੇ ਬੈਠਣਾ ਚਾਹੀਦਾ, ਚਾਹੇ ਤੁਹਾਨੂੰ ਕੋਈ ਉੱਥੇ ਬਾਤ ਪੁੱਛੇ ਚਾਹੇ ਨਾ ਪੁੱਛੇ।
ਹੂੰ ਜੀ
ਜੇ ਇਹੀ ਚਾਹੁੰਦੇ ਆ ਵੀ ਹਾਂ ਸਾਡੀ ਕੋਈ ਬਾਤ ਪੁੱਛੇ, ਸਾਨੂੰ ਅਫੀਸ਼ੀਅਲੀ ਇਨਵਾਈਟ ਕਰੇ, ਹਾਂ, it means ਤੁਸੀਂ ਰੀਅਲ ਕਿਸਾਨ ਲੀਡਰ ਨਹੀਂ ਹੈਗੇ।
ਬਸ ਸਾਡੀ ਚੌਧਰ ਹੋ ਜੇ।
ਸੋ ਅੱਜ ਉਹ ਮਜਬੂਰੀ ਵਿੱਚ ਜਿਹੜੇ ਉੱਥੇ ਗਏ ਹੈਗੇ ਆ, ਸੋ ਹਾਲੇ ਵੀ ਉਹ ਇਸ ਤਰ੍ਹਾਂ ਨਾਲ ਜੁੜਨ ਲਈ ਤਿਆਰ ਨਹੀਂ ਜਗਜੀਤ ਸਿੰਘ ਡੱਲੇਵਾਲ ਵਾਲੀ ਮੂਵਮੈਂਟ ਨਾਲ।
ਹੂੰ ਹੂੰ
ਉਹਨਾਂ ਨੂੰ ਲੱਗਦਾ ਵੀ ਇਸ ਨਾਲ ਸਾਡੀ ਲੀਡਰਸ਼ਿਪ ਡਾਊਨ ਹੋ ਜਾਊਗੀ, ਡੱਲੇਵਾਲ ਲੀਡਰ ਬਣ ਜਾਊਗਾ। ਸਿਰਫ ਚੌਧਰ ਦੀ ਲੜਾਈ ਹੈਗੀ ਆ, ਸੋ ਇਮਾਨਦਾਰੀ ਨਾਲ ਕਿਸਾਨਾਂ ਦੀ ਲੜਾਈ ਨਹੀਂ ਹੈਗੀ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਿਹੜਾ ਹੈਗਾ ਕਿ ਰਾਸ਼ਟਰਪਤੀ ਵੱਲੋਂ ਕਿਸਾਨਾਂ ਨੂੰ ਜਿਹੜਾ ਹੈ ਐਸਕੇਐਮ ਦੇ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਜਾਂ ਮਿਲਣ ਦਾ ਸਮਾਂ ਨਹੀਂ ਦਿੱਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਕਿਸਾਨਾਂ ਨੂੰ ਲੈ ਕੇ ਇੱਧਰ ਸਮਾਂ ਹੈ ਨਹੀਂ ਹੈ, ਉੱਧਰ ਪ੍ਰਧਾਨ ਮੰਤਰੀ ਕੋਲ ਸਮਾਂ ਹੈ ਨਹੀਂ ਹੈ, ਚੱਲ ਕੀ ਰਿਹਾ ਹੈਗਾ?
ਹਾਂ, ਇਹ ਸਾਰਾ ਕੁਝ ਤੁਸੀਂ ਦੇਖੋ, ਪਿਛਲੀ ਵਾਰ ਕਿਹਾ ਵੀ ਪ੍ਰਧਾਨ ਮੰਤਰੀ ਕੋਲ ਦਲਜੀਤ ਦੋਸਾਂਝ ਨੂੰ ਮਿਲਣ ਦਾ ਸਮਾਂ ਹੈ, ਰਾਸ਼ਟਰਪਤੀ ਤਾਂ ਕਹਿੰਦੇ ਮੈਂ ਤਾਂ ਬਿਜ਼ੀ ਹੋਈ ਇੰਨੀ ਆ, ਮੇਰੇ ਕੋਲ ਤਾਂ ਸਮਾਂ ਹੀ ਨਹੀਂ।
ਹੂੰ ਹੂੰ ਹੂੰ
ਸੁਪਰੀਮ ਕੋਰਟ ਆ ਉਹ ਜਿਹੜੀ ਸਾਰਾ ਦਿਨ ਆ ਜਿਹੜੀ ਕਿਸਾਨਾਂ ਦੇ ਖਿਲਾਫ ਜਿਹੜੇ ਫੈਸਲੇ ਕਰ ਰਹੀ ਹੈ ਜਾਂ ਟਿੱਪਣੀਆਂ ਕਰ ਰਹੀ ਹੈ।
ਹੂੰ ਹੂੰ
ਸੁਪਰੀਮ ਕੋਰਟ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੇ ਹਰਿਆਣਾ ਸਰਕਾਰ, ਚਾਰੇ ਜਣੇ, ਚਾਰੇ ਸੰਸਥਾਵਾਂ ਨੇ ਜਿਹੜੀਆਂ ਕਿਸਾਨ ਵਿਰੋਧੀ ਭੁਗਤ ਰਹੀਆਂ ਨੇ।
ਹੂੰ ਹੂੰ ਮਤਲਬ ਜਿਹੜੀਆਂ ਵੱਡੀਆਂ ਸੰਸਥਾਵਾਂ ਜੀ। ਹੂੰ
ਸੋ ਫਿਰ ਉੱਥੋਂ ਦਾ ਨਾ ਐਜ਼ ਏ ਸਿਟੀਜ਼ਨ ਉਹ ਲੋਕ ਜਾਣ ਕਿੱਥੇ, ਕਿਹਦੇ ਕੋਲ ਫਰਿਆਦ ਕਰਨ?
ਹੂੰ ਹੂੰ
ਸੁਪਰੀਮ ਕੋਰਟ ਸੁਣ ਨਹੀਂ ਰਹੀ, ਰਾਸ਼ਟਰਪਤੀ ਸੁਣ ਨਹੀਂ ਰਿਹਾ, ਪ੍ਰਧਾਨ ਮੰਤਰੀ ਸੁਣ ਨਹੀਂ ਰਿਹਾ, ਹਰਿਆਣੇ ਦੀ ਗਵਰਨਮੈਂਟ ਨੇ ਕਿੱਲਾਂ ਲਾ ਕੇ ਤੇ ਫੌਜਾਂ ਖੜਾ ਕੇ ਜਿਹੜੇ ਬਾਰਡਰ ਬੰਦ ਕਰੇ ਹੋਏ ਆ।
ਹੂੰ ਹੂੰ ਹੂੰ
ਸੋ ਵਿਚਾਰੇ ਕਿਸਾਨ ਜਾਣ ਕਿੱਥੇ? ਸੋ ਇਹ ਕਾਫੀ ਵੱਡਾ ਜਿਹੜਾ ਇਹ ਹੈਗਾ। ਹਾਂ, ਦੂਜਾ ਪੰਜਾਬ ਸਰਕਾਰ ਦੀ ਆਪਾਂ ਪਿਛਲੇ ਹਫ਼ਤੇ ਵੀ ਸ਼ਲਾਘਾ ਕਰੀ ਸੀ, ਅੱਜ ਮੁੜ ਕੇ ਉਹਨਾਂ ਨੇ ਜਿਹੜਾ ਖਰੜਾ ਕੇਂਦਰ ਸਰਕਾਰ ਵੱਲੋਂ ਨਵਾਂ ਆਇਆ ਸੀ, ਉਹਨੂੰ ਰੱਦ ਕਰਕੇ ਉਹ ਚਿੱਠੀ ਵਾਪਸ ਭੇਜ ਦਿੱਤੀ ਹੋਈ ਆ।
ਹੂੰ ਹੂੰ
ਸੋ ਉਹ ਚਿੱਠੀ ਦਸੰਬਰ ਦੇ ਆਖਰੀ ਹਫ਼ਤੇ ਜਾਣੀ ਸੀ, ਪਰ ਇਹਨਾਂ ਨੇ 10 ਦਿਨਾਂ ਦਾ ਸਮਾਂ ਲੈ ਲਿਆ ਸੀ।
ਹੂੰ
9 ਜਨਵਰੀ ਨੂੰ ਸਾਡੇ ਹਿਸਾਬ ਨਾਲ ਜਿਹੜੀ ਸਾਨੂੰ ਖਬਰ ਮਿਲੀ ਆ, ਉਹਨਾਂ ਨੇ ਉਹ ਸਾਰਾ ਰੱਦ ਕਰ ਦਿੱਤਾ ਹੋਇਆ ਵੀ ਸਾਨੂੰ ਇਹ ਮਨਜ਼ੂਰ ਨਹੀਂ, ਇਹ ਸਾਡੀਆਂ ਆਰਥਿਕ ਲੋੜਾਂ ਤੇ ਕਿਸਾਨਾਂ ਦੀਆਂ ਆਰਥਿਕ ਲੋੜਾਂ ਦੇ ਰਾਹ ਵਿੱਚ ਵੱਡਾ ਅੜਿੱਕਾ ਹੈ।
ਜੀ। ਤੇ ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ, ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੇ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਧੰਨਵਾਦ ਕਰਦੇ ਹਾਂ ਸਰਦਾਰ ਅਵਤਾਰ ਸਿੰਘ ਹੋਣਾਂ ਦਾ, ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।